ਟੋਟਲ ਇਹਦੇ ਵਿੱਚ ਪੰਜ ਚੀਜ਼ਾਂ ਪੈਣੀਆਂ ਨੇ। ਪੰਜੇ ਚੀਜ਼ਾਂ ਜੇ ਤੁਸੀਂ ਦੱਸੀ ਹੋਈ ਵਿਧੀ ਦੇ ਹਿਸਾਬ ਨਾਲ ਪਾ ਲਈਆਂ, ਦੱਸੇ ਹੋਏ ਫਾਰਮੂਲੇ ਦੇ ਹਿਸਾਬ ਨਾਲ ਪਾ ਲਈਆਂ, ਤੇ ਤੁਸੀਂ ਵੀ ਸਿਕੰਦਰ-ਏ-ਆਜ਼ਮ ਬਣੋਗੇ। ਤੁਹਾਨੂੰ ਵੀ ਸਿਕੰਦਰ-ਏ-ਆਜ਼ਮ ਬਣਨ ਤੋਂ ਕੋਈ ਰੋਕ ਨਹੀਂ ਸਕਦਾ। ਇਹਦੇ ਵਿੱਚ ਅਸੀਂ ਇੱਕ ਵਾਰ ਦੇ ਵਿੱਚ ਇੱਕ ਸੇਬ ਤੇ ਇੱਕ ਚੁਕੰਦਰ ਯੂਜ਼ ਕਰਾਂਗੇ। ਇਹਨੂੰ ਆਪਾਂ ਪਾ ਲਾਂਗੇ ਇਹਦੇ ਵਿੱਚ ਕੱਚ ਦੇ ਭਾਂਡੇ 'ਚ। ਕਾਲੀ ਮਿਰਚ ਸਬੂਤੀ ਲੈ ਲਈ ਤੇ ਲੌਂਗ ਲੈ ਲਏ। ਇਹਨਾਂ ਨੂੰ ਕੁੱਟ ਲੈਣਾ ਬਰਾਬਰ ਮਕਦਾਰ ਦੇ ਵਿੱਚ। ਆਪਾਂ ਇਹਨੂੰ ਦੋ ਚੁੰਡੀਆਂ ਪਾ ਸਕਦੇ ਹਾਂ ਵੱਧ ਤੋਂ ਵੱਧ ਪਾਊਡਰ ਨੂੰ। ਆਹ ਦੇਖੋ, ਤੁਹਾਡੇ ਸਾਹਮਣੇ ਲਾਈਵ 'ਚ ਪਾਉਣ ਲੱਗਾ ਕੈਮਰੇ 'ਚ। ਆਹ ਦੇਖੋ, ਇਦਾਂ ਘੁਮਾ ਦੇਣਾ ਇਹਨੂੰ। ਇਹ ਆਹ ਦੇਖੋ ਜੀ, ਇਹ ਸਾਡਾ ਹੁਣ ਜਿਹੜਾ ਸਿਕੰਦਰ-ਏ-ਆਜ਼ਮ ਨੁਸਖਾ ਇਹ ਬਣ ਕੇ ਬਿਲਕੁਲ
ਤੁਸੀਂ ਬਿਲਕੁਲ ਬਹੁਤ ਜ਼ਬਰਦਸਤ ਚੀਜ਼ ਹੈਗੀ ਹੈ ਜਿਹੜੀ ਗੋਰਿਆਂ ਦੇ ਵੈਦ ਵੈਦ ਹਰਸ਼ਵੀਰ ਜੀ ਨੇ ਬਣਾਈ ਹੈ।
ਇਹ ਹੈਗੀ ਆ ਜੀ ਤਾਕਤ ਬਣਾਊ ਚਟਨੀ। ਇਹਦੇ ਵਿੱਚ ਇੰਨੀਆਂ ਚੀਜ਼ਾਂ ਪਾਈਆਂ ਨੇ। ਜੇ ਇਹ ਚਟਨੀ ਬਣਾਉਣ ਦੀ ਵਿਧੀ ਲੈਣੀ ਚਾਹੁੰਦੇ ਹੋ, ਸਿਰਫ ਚਟਨੀ ਲਿਖ ਕੇ ਮੈਸੇਜ ਕਰਨਾ, ਚਟਨੀ ਦਾ ਨੁਸਖਾ ਫਾਰਮੂਲਾ ਤੁਹਾਨੂੰ ਮਿਲ ਜਾਏਗਾ।